ਜੈਸੀ ਦੀ ਫੋਕ ਪਰ ਮਸੀਹ ਭਾਈਚਾਰੇ ਦੀ ਇੱਕ ਵਾਰੀ ਫੇਰ ਪ੍ਰਭੂ ਨੇ ਜੇਤ ਕਰਵਾਈ ਆ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਵੀ ਇੱਕ ਬੋਲੀਵੁੱਡ ਦਾ ਸਿੰਗਰ ਰੈਪਰ ਬਾਦਸ਼ਾਹ ਨਾਮ ਦਾ ਉਹਨੇ ਇੱਕ Song ਆਪਣਾ ਰਿਲੀਜ਼ ਕੀਤਾ ਜਿਹਦਾ ਨਾਮ ਹੈ ਵੈਲਵੈਟਰ ਦਾ ਫਲੋ ਔਰ ਉਸ Song ਦੇ ਵਿੱਚ ਉਹਨੇ ਕਿਹਾ ਵੀ ਮੈਨੂੰ ਘਰ ਲੱਗੇ ਚਰਚ ਤੇ ਬਾਈਬਲ ਲੱਗੇ ਪਾਸਪੋਰਟ ਔਰ ਹੋਰ ਬੋਡੀ ਗੰਧੀ ਸ਼ਬਦਾਵਲੀ ਉਹਨੇ ਯੂਜ਼ ਕੀਤੀ ਉਸ ਗੰਨ ਦੇ ਵਿੱਚ ਜਿਹਨੂੰ ਲੈ ਕੇ ਪੂਰੇ ਮੱਸੀ ਭਾਈਚਾਰੇ ਚ ਰੋਸ ਸੀ ਜੋ ਪਿਛਲੇ ਦਿਨਾਂ ਦੇ ਵਿੱਚ ਸਾਰੇ ਜਥੇਬੰਦੀਆਂ ਨੇ ਇਕੱਠੇ ਰਲ ਕੇ ਸਾਡੀ ਭਰਾਤੀ ਜਥੇਬੰਦੀਆਂ ਨੇ ਰਲ ਕੇ ਐਪਲੀਕੇਸ਼ਨ ਦਿੱਤੀ ਜਿਹਦੇ ਵਿੱਚ ਸਾਡੇ ਸੀ ਬਲੰਦ ਪੁਰਵੀ ਪੀਟਰ ਚੀਦਾ ਜੀ ਵੀ ਹੋਰ ਵੀ ਸਾਡੇ ਜਿਹੜੇ ਲੀਡਰ ਸਾਹਿਬਾਨ ਆਏ ਔਰ ਇੱਕ ਐਪਲੀਕੇਸ਼ਨ ਦਿੱਤੀ ਗਈ ਜਿਹਦੇ ਵਿੱਚ ਅਸੀਂ ਕਿਹਾ ਵੀ ਇਸ ਬੰਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸੋ ਉਹਨਾਂ ਨੇ ਉਸ ਬੰਦੇ ਤੇ ਕਾਨੂੰਨੀ ਕਾਰਵਾਈ ਕਰ ਦਿੱਤੀ ਆ ਮੈਨੂੰ ਦੱਸਣਾ ਚਾਹੁੰਨਾ ਵੀ ਇੱਕ ਵਾਰੀ ਫੇਰ ਤੁਹਾਡੀ ਜਿੱਤ ਹੋਈ ਆ ਜਿੱਦਾ ਪਿਛਲੇ ਦਿਨਾਂ ਦੇ ਵਿੱਚ ਸਣੀ ਦਿਓਲ ਤੇ ਪਰਚਾ ਦਰਜ ਹੋਇਆ ਸੀ ਜਾਟ ਮੂਵੀ ਨੂੰ ਲੈ ਕੇ ਹੁਣ ਜੋ ਬੋਲੀਵੁੱਡ ਸਿੰਗਲ ਆ ਰੈਪਰ ਆ ਉਹਤੇ ਪਰਚਾ ਦਰਜ ਹੋ ਚੁੱਕਾ ਬਿਨੈਸ ਦੀਏ ਧਾਰਾਂ ਲਗਾ ਕੇ ਉਹਨਾਂ ਨੇ ਜਿੱਦਾ 298 ਦਾ ਪਰਚਾ ਦਰਜ ਕੀਤਾ ਵਾ ਔਰ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਔਰ ਇਹਨੂੰ ਜਲਦੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁਟਿਆ ਜਾਵੇ ਜੋ ਗਾਂ ਵੀ ਇਦਾਂ ਦੇ ਜਿਹੜੇ ਲੋਕ ਨੇ ਜੋ ਮੁਸੀਬ ਭਾਈਚਾਰੇ ਨੂੰ ਕੀੜਾ ਕੋ ਮਕੌੜਾ ਸਮਝਦੇ ਨੇ ਜੋ ਮੁਸੀਬ ਭਾਈਚਾਰੇ ਦੀਆਂ ਭਾਵਨਾਵਾਂ ਨਾ ਖੇਡਦੇ ਨੇ ਔਰ ਸਾਨੂੰ ਉਹਨਾਂ ਦੇ ਪਰਚੇ ਦਰਜ ਕਰਾਉਣੇ ਪੈਂਦੇ ਨੇ ਔਰ ਬਾਅਦ ਦੇ ਵਿੱਚ ਉਹ ਮਾਫੀਆਂ ਮੰਗਦੇ ਨੇ ਇਹਨਾਂ ਤੇ ਇਦਾਂ ਦੀ ਕੜੀ ਕਾਰਵਾਈ ਕੀਤੀ ਜਾਵੇ ਜੋ ਇਹ ਬੋਲਣ ਤੋਂ ਪਹਿਲਾਂ 100 ਵਾਰੀ ਸੋਚਣ ਔਰ ਮੈਂ ਸੈਂਟਰ ਸਰਕਾਰ ਅੱਗੇ ਪੰਜਾਬ ਸਰਕਾਰ ਅੱਗੇ ਇਹ ਮੰਗ ਕਰਦਾ ਵੀ ਇਹਦਾ ਦਾ ਕਾਨੂੰਨ ਬਣਾਇਆ ਜਾਵੇ ਵੀ ਇਹ ਲੋਕ ਜਿਹੜੇ ਨੇ ਕਿਸੇ ਵੀ ਧਰਮ ਨੂੰ ਮੈਂ ਗੱਲ ਕਰਦਾ Hindu Muslim Sikh Isai ਸਾਰਿਆਂ ਦੇ ਭਾਈ ਭਾਈ ਇਹ ਸਿੱਖ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ Hindu ਭਾਈਚਾਰੇ ਨੂੰ ਵੀ ਟਾਰਗੇਟ ਕਰਦੇ ਨੇ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ ਔਰ ਮੈਂ ਮੰਗ ਕਰਦਾ ਵੀ ਸੈਂਸਰ ਬੋਰਡ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਲੈ ਜਾਣ ਔਰ ਉਹਨਾਂ ਕੋ ਪਹਿਲਾਂ ਪਾਸ ਕਰਵਾਇਆ ਜਾਵੇ ਫਿਰ ਕੋਈ ਗਾਣਾ ਫਿਲਮ ਰਿਲੀਜ਼ ਕੀਤੀ ਜਾਵੇ ਔਰ ਇਹਨਾਂ ਤੇ ਨੱਥ ਪਾਈ ਜਾਵੇ ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਮਿਹਰਬਾਨੀ ਤੁਹਾਡੀ ਤੁਸੀਂ ਸਾਰੇ ਚੱਲ ਕੇ ਆਏ ਹੋ ਔਰ ਸਾਡੇ ਵਿੱਚ ਸਾਡੇ ਲੀਡਰ 피ਟਰ ਚਿਦਾ ਜੀ ਵੀ ਆਏ ਨੇ ਮੈਂ ਬੇਨਤੀ ਕਰਾਂਗਾ ਦੋ ਸ਼ਬਦ ਉਹ ਵੀ ਰੱਖਣ ਹallelujah ਹallelujah ਬਹੁਤ ਹੀ ਅੱਜ ਜਿਹੜੀ ਵੱਡੀ ਗਿਣਤੀ 'ਚ ਤੁਸੀਂ ਇਕੱਠੇ ਹੋਏ ਹੋ ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਜੀ ਜਤਿੰਦਰ ਸਿੰਘ ਗੌਰਵ ਜੀ ਨੇ ਬਹੁਤ ਹੀ ਵਿਸਥਾਰ ਦੇ ਨਾਲ ਸਾਰੀ ਗੱਲ ਤੁਹਾਨੂੰ ਦੱਸ ਦਿੱਤੀ ਹੈ ਮੈਂ ਉਹ ਗੱਲ ਦੁਬਾਰਾ ਦੁਹਰਉਣੀ ਨਹੀਂ ਆ ਪਰ ਇਦਾਂ ਹੀ ਇਕਜੁੱਟ ਜੇ ਤੁਸੀਂ ਹੋ ਕੇ ਰਹੋਗੇ ਜਿਹੜਾ ਆਉਣ ਵਾਲਾ ਸਮਾਂ ਸਾਡੇ ਨੂੰ ਬਾਰ-ਬਾਰ ਟਾਰਗੇਟ ਇਹ ਲੋਕ ਕਰਦੇ ਨੇ ਸ਼ਰਾਪਤੀ ਅੰਸਰ ਮੈਂ ਅਕਸਰ ਕਹਿੰਦਾ ਕਿ ਇਹਨਾਂ ਦਾ ਕੋਈ ਧਰਮ ਹੀ ਨਹੀਂ ਹੁੰਦਾ ਜਿਹੜੇ ਕਿਸੇ ਦੇ ਧਰਮ ਨੂੰ ਟਾਰਗੇਟ ਕਰਦੇ ਨੇ ਔਰ ਸਾਡੇ ਲੋਕ ਹੁਣ ਜਾਗ ਗਏ ਨੇ ਇਹਨਾਂ ਨੂੰ ਆਪਣੇ ਕਹਿ ਸਕਦੇ ਹੋ ਕਿ ਹੱਕ ਜਿਹੜੇ ਆ ਨਾ ਅਗੇ ਕਹਿੰਦੇ ਮਿਲਦੀ ਨਹੀਂ ਹੁਣ ਖੋਹਣੇ ਆ ਗਏ ਨੇ ਔਰ ਇਹ ਬੜੀ ਵੱਡੀ ਸਾਡੀ ਜਿੱਤ ਆ ਕਿ ਇਦਾਂ ਦੇ ਬੋਲੀਵੁੱਡ ਡਾਇਰੈਕਟਰਾਂ ਤੇ ਇਦਾਂ ਦੇ ਜਿਹੜੇ ਆਪੇ ਆਪ ਨੂੰ ਬੜੇ ਵੱਡੇ ਸੈਲੀਬ੍ਰਿਟੀ ਕਹਿੰਦੇ ਨੇ ਉਹਨਾਂ ਤੇ ਪਰਚੇ ਦੱਜ ਜਿਹੜੇ ਕਰਵਾਏ ਗਏ ਨੇ ਔਰ ਇਹ ਹੁਣ ਵੀ ਅਸੀਂ ਮੈਂ ਤੇ ਪ੍ਰਧਾਨ ਜੀ ਆਏ ਸੀਗੇ ਤੇ ਮੀਡੀਆ ਚ ਇੱਕ ਸਵਾਲ ਕੀਤਾ ਉਹਨਾਂ ਨੇ ਕਿ ਤੁਹਾਡੇ ਧਰਮ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਤੇ ਆਪਾਂ ਤੇ ਜਵਾਬ ਦੇ ਕੇ ਆਏ ਸਾ ਕਿ ਸਾਡੇ ਪਾਸਵਰਡ ਸਾਡੇ ਪਾਦਰੀ ਸਹਿਬਾਨ ਸਾਡੇ ਜਿੰਨੇ ਰੱਬ ਦੇ ਦਾਸ ਨੇ ਇਹ ਪਿਆਰ ਦਾ ਸੰਦੇਸ਼ ਦਿੰਦੇ ਨੇ ਇਹ ਲੋਕਾਂ ਨੂੰ ਗਲੇ ਨਾ ਲਾਉਂਦੇ ਨੇ ਉਹ ਲੋਕ ਇਹਨਾਂ ਦੇ ਪਿਆਰ ਦੇ ਖਿੱਚੇ ਹੋਏ ਪ੍ਰਭੂ ਜਸਮ ਸਿੰਘ ਜਿਹੜਾ ਸਾਡੇ ਅੰਦਰ ਚੀਜ਼ ਪਾਈ ਕਿ ਅਸੀਂ ਹਮੇਸ਼ਾ ਪਿਆਰ ਵੰਡਣਾ ਉਹ ਪਿਆਰ ਦੇ ਕਰਕੇ ਚਰਚਾਂ 'ਚ ਭੀੜ ਵਧ ਰਹੀ ਆ ਤੇ ਇਹਨਾਂ ਨੂੰ ਤਕਲੀਫ ਹੁੰਦੀ ਆ ਬਜਾਏ ਸਾਡੇ ਨਾਲ ਝਗੜਨ ਦੇ ਇਹਨਾਂ ਨੂੰ ਚਾਹੀਦਾ ਕਿ ਇਹ ਵੀ ਪਿਆਰ ਕਰਨ ਇਹ ਵੀ ਲੋਕਾਂ ਨੂੰ ਆਪਣੇ ਪਿਆਰ 'ਚ ਬੰਨਣ ਕ੍ਰਿਸਚਨ ਕੌਮ ਇੱਕ ਇਦਾਂ ਦੀ ਕੌਮ ਆ ਜਿਹਦੇ ਵਿੱਚ ਕੋਈ ਉੱਚ ਨੀਚ ਨਹੀਂ ਆ ਜਿਹਦੇ ਵਿੱਚ ਕੋਈ ਐਸੀ ਬੀਸੀ ਨਹੀਂ ਆ ਹਰ ਇੱਕ ਬੰਦਾ ਜਿਹੜਾ ਮਸੀਹ ਨੂੰ ਮੰਨ ਲੈਂਦਾ ਉਹ ਮਸੀਹ ਹੋ ਜਾਂਦਾ ਤੇ ਉਹਦੇ ਵਿੱਚ ਕੋਈ ਵੀ ਉੱਚਾ ਨੀਵਾ ਕੰਮ ਨਹੀਂ ਰਹਿੰਦਾ ਇਸ ਕਰਕੇ ਸਾਡੇ ਲੋਕ ਸਾਡੇ ਚਾਚਾਂ 'ਚ ਭੀੜਵਾਦੀ ਆ ਇਹਨਾਂ ਨੂੰ ਤਕਲੀਫ ਹੁੰਦੀ ਆ ਪਰ ਅੱਜ ਜਿਹੜਾ ਪ੍ਰਧਾਨ ਜੀ ਨੇ ਦੱਸਿਆ ਮੈਂ ਜ਼ਿਆਦਾ ਨਾ ਬੋਲਦਾ ਹਾਇਆ ਸਿਰਫ ਇੰਨੀ ਗੱਲ ਕਵਾਂਗਾ ਕਿ ਜਿੱਤ ਸਾਡੀ ਨਹੀਂ ਸਮੂਹੇ ਮਸੀਹ ਭਾਈਚਾਰੇ ਦੀ ਜਿੱਤ ਆ ਇਦਾਂ ਹੀ ਅੱਗੇ ਤੋਂ ਆਪਾਂ ਇੱਕ ਜੁਟ ਰਹੀਏ ਇੱਕ ਪਲੇਟਫਾਰਮ ਤੇ ਆਈਏ ਵਕ ਵਕ ਜਿੱਥੇ ਬੰਦਿਆਂ ਨੂੰ ਛੱਡ ਕੇ ਜੋ ਵੀ ਭਰਾ ਸਾਡਾ ਆਵਾਜ਼ ਬੁਲੰਦ ਕਰਦਾ ਸਾਰੇ ਉਹਦੇ ਮਗਰ ਹੋ ਸਕੀਏ ਹallelujah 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 ਬੋਲ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਕੀ ਜੈ ਜੋ ਜ਼ਿੰਦਾ ਅਸਮਾਨ ਤੇ ਜੈ